ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਕਰੰਟ ਅਫੇਅਰ ਦਾ ਨਵਾਂ ਟੌਪਿਕ ਲੈ ਕੇ ਆਏ ਹਾਂ ਤੇ ਆਪਾਂ ਤੁਹਾਡੀ ਤਿਆਰੀ ਕਰਵਾ ਰਹੇ ਹਾਂ ਸਰਕਾਰੀ ਨੌਕਰੀ। ਤੁਸੀਂ ਕਿਸੇ ਵੀ ਤਰ੍ਹਾਂ ਦੀ ਦਾ ਪੇਪਰ ਦੇਣਾ ਸਰਕਾਰੀ ਨੌਕਰੀ ਦਾ, ਗਰੁੱਪ ਏ ਦੀ ਪੋਸਟ ਦਾ ਜਾਂ ਗਰੁੱਪ ਬੀ ਦੀ ਜਾਂ ਗਰੁੱਪ ਸੀ ਦੀ, ਠੀਕ ਆ, ਜਾਂ ਗਰੁੱਪ ਡੀ ਦੀ, ਠੀਕ ਹੈ ਨਾ। ਕਰੰਟ ਅਫੇਅਰ ਬਹੁਤ ਹੀ ਜ਼ਰੂਰੀ ਹੁੰਦੀ ਹੈ ਤੇ ਇਸ ਦਾ ਹੀ ਜੀਕੇ ਨਾਲ ਆਪਾਂ ਕਰੰਟ ਅਫੇਅਰ ਦੇ ਨਾਲ ਨਾ ਜੀਕੇ ਦਾ ਪੋਰਸ਼ਨ ਵੀ, ਸਟੈਟਿਕ ਜੀਕੇ ਵੀ ਨਾਲ ਚੱਕ ਲੈਂਦੇ ਆ, ਠੀਕ ਆ। ਤੁਹਾਨੂੰ ਐਮਸੀਕਿਊ ਇਹਦੇ ਵਿੱਚ ਬਣਾਏ ਹੁੰਦੇ ਆ ਸਾਰੇ ਤਰ੍ਹਾਂ ਦੇ, ਠੀਕ ਹੈ ਨਾ, ਵੀ ਇਹਦੇ ਨਾਲ ਲਿੰਕਡ ਸਕੀਮ ਦੇ ਨਾਲ ਜਿੰਨੇ ਵੀ ਐਮਸੀਕਿਊ ਉਹ ਵੀ ਬਣਾਏ ਹੋਏ ਹੁੰਦੇ ਆ, ਠੀਕ ਆ। ਮਤਲਬ ਪੂਰਾ ਆਪਾਂ ਫੁੱਲ ਫਲੈਜ ਆਰਟੀਕਲ ਲੈ ਕੇ ਆਉਂਦੇ ਆ, ਸਮਝਾਏ ਕਰਾਂਗੇ ਤੁਹਾਨੂੰ। ਇਦਾਂ ਹੀ ਆਪਾਂ ਰੋਜ਼ਾਨਾ ਵੀਡੀਓ ਲੈ ਕੇ ਆਵਾਂਗੇ, ਠੀਕ ਆ। ਅੱਜ ਦੀ ਵੀਡੀਓ ਬਹੁਤ ਹੀ ਖਾਸ ਰਹਿਣ ਵਾਲੀ ਆ, ਦੇਖਿਓ ਧਿਆਨ ਨਾਲ ਦੇਖਿਓ, ਠੀਕ ਹੈ ਨਾ। ਪੇਪਰ ਦੇ ਵਿੱਚ ਮੈਨੂੰ ਲੱਗਦਾ ਇਹ 'ਚੋਂ ਕੁਐਸਚਨ ਪੱਕਾ ਆਉਣਾ, ਕੋਈ ਵੀ ਪੇਪਰ ਦਿਓ ਤੁਸੀਂ, ਠੀਕ ਹੈ ਨਾ। ਪਹਿਲਾਂ ਤਾਂ ਇਹ ਦੇਖ ਲਓ ਤੁਹਾਡੇ ਸਾਹਮਣੇ ਆ ਇੰਗਲਿਸ਼ ਦੇ ਵਿੱਚ, ਨਾਲ ਦੀ ਨਾਲ ਆਪਾਂ ਆ ਸਾਰੇ ਐਮਸੀਕਿਊ ਆ ਗਏ ਇੰਗਲਿਸ਼ ਦੇ ਵਿੱਚ ਨਾਲ। ਪਹਿਲਾਂ ਆਪਾਂ ਨੇ ਤੁਹਾਨੂੰ ਸਮਝਾਉਣਾ ਆਰਟੀਕਲ, ਫਿਰ ਇੰਗਲਿਸ਼ 'ਚ, ਫਿਰ ਪੰਜਾਬੀ 'ਚ ਸਾਰਾ ਕੁਛ ਆ, ਠੀਕ ਹੈ ਨਾ। ਜਿਹਨੇ ਪੰਜਾਬੀ 'ਚ ਪੜ੍ਹਨਾ ਉਹ ਪੰਜਾਬੀ 'ਚ ਪੜ੍ਹ ਸਕਦਾ। ਆਪਾਂ ਇਹ ਤੁਹਾਨੂੰ ਸਾਰੀ ਪੀਡੀਐਫ Nokri Guru ਐਪ ਦੇ ਵਿੱਚ ਮਿਲਣਗੀਆਂ। Nokri Guru ਐਪ ਆਪਣੀ ਹੈਗੀ ਆ, ਬਣੀ ਹੋਈ ਆ, ਠੀਕ ਹੈ ਨਾ। ਉਹ ਵੀ ਤੁਹਾਨੂੰ ਦੱਸੂਗਾ ਕਿੱਦਾਂ ਕਿੱਦਾਂ। ਤੁਸੀਂ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ ਨਾ। ਆਉਣੇ ਵਾਲੇ ਟਾਈਮ 'ਚ ਆਪਾਂ ਇੱਦਾਂ ਹੀ ਤੁਹਾਡੀ ਤਿਆਰੀ ਹੋਰ ਮਤਲਬ ਕਿ ਵਧੀਆ ਤਰੀਕੇ ਨਾਲ ਕਰਾਉਂਦੇ ਜਾਵਾਂਗੇ, ਠੀਕ ਹੈ ਨਾ। ਤੇ ਤੁਹਾਡੇ ਸਾਹਮਣੇ ਆ ਸਕਰੀਨ ਦੇ ਉੱਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਮੋਦੀ ਜੀ ਵੰਡ ਰਹੇ ਆ ਲੋਕਾਂ ਨੂੰ ਕੋਈ ਕਾਰਡ, ਦੇਖੋ ਹੈ ਨਾ, ਕਿਹੜੇ ਕਾਰਡ ਵੰਡ ਰਹੇ ਆ, ਠੀਕ ਆ। ਕਿਆ ਇਹ ਤੁਹਾਨੂੰ ਵੀ ਕਾਰਡ ਮਿਲ ਸਕਦਾ? ਤੁਸੀਂ ਦੇਖੋ, ਤੁਹਾਨੂੰ ਸਮਝਾਇਆ ਜਾਊਗਾ ਵੀ ਕਿਆ ਇਹ ਕਿਹੜੇ ਕਾਰਡ ਵੰਡ ਰਹੇ ਆ, property card ਹੈ, ਠੀਕ ਆ। ਕਿਆ ਤੁਹਾਨੂੰ ਵੀ property card ਕੋਈ ਮਿਲਣਾ? ਮਿਲ ਸਕਦਾ ਤੁਹਾਨੂੰ ਵੀ। ਲਾਲ ਲਕੀਰ ਜਿਹੜੀ ਪ੍ਰੋਪਰਟੀ ਆ ਆਪਣੀ ਪਿੰਡਾਂ ਦੇ ਵਿੱਚ, ਰਿਹਾਇਸ਼ੀ ਏਰੀਏ 'ਚ, ਠੀਕ ਹੈ ਨਾ, ਲਾਲ ਲਕੀਰ ਦੀ ਪ੍ਰੋਪਰਟੀ ਜਿਸ ਦਾ ਮਤਲਬ ਕਿ ਇਸ ਟਾਈਮ ਕੋਈ ਵੀ ਮਾਲਕ ਨਹੀਂ ਹੈਗਾ ਤਾਂ, ਠੀਕ ਆ। ਪਹਿਲਾਂ ਕੋਈ ਮਾਲਕ ਨਹੀਂ ਸੀ Lal lakeer property ਦਾ, ਨਾ ਉਸ ਨੂੰ ਆਪਾਂ ਲੋਨ ਲੈ ਸਕਦੇ ਸੀ ਉਸਦੇ ਅਗੇਂਸਟ, ਉਹਨੂੰ ਫਾਈਨੈਂਸ਼ੀਅਲੀ ਆਪਾਂ ਉਹਨੂੰ ਯੂਜ਼ ਨਹੀਂ ਸੀ ਕਰ ਸਕਦੇ, ਠੀਕ ਹੈ ਨਾ, ਉਹ ਪ੍ਰੋਪਰਟੀ ਨੂੰ। ਹੁਣ ਕਿਆ ਕੀਤਾ ਉਹਨਾਂ ਨੇ, ਮੋਦੀ ਸਰਕਾਰ ਨੇ ਨਾ ਇੱਕ ਸਕੀਮ ਲਿਆਂਦੀ ਸੀ, Svamitva scheme, ਠੀਕ ਆ। Svamitva scheme ਦੇ ਤਹਿਤ ਕਿਆ ਕੀਤਾ ਗਿਆ, ਪਿੰਡਾਂ ਦਾ ਕੀਤਾ ਗਿਆ ਸਰਵੇ, ਸਰਵੇਖਣ ਕੀਤਾ ਗਿਆ ਟੈਕਨੋਲੋਜੀ ਦੇ ਨਾਲ। ਉਹ ਸਾਰਾ ਕੁਝ ਦੱਸੂਗਾ ਕਿਸ ਟੈਕਨੋਲੋਜੀ ਦੇ ਨਾਲ, ਠੀਕ ਹੈ ਨਾ। ਤੇ ਸਰਵੇਖਣ ਕਰਨ ਦੇ ਨਾਲ ਪਿੰਡਾਂ ਦੀ ਇੱਕ ਫੋਟੋ ਖਿੱਚ ਕੇ, ਠੀਕ ਹੈ ਨਾ, ਜਿਹੜੀ ਲਾਲ ਲਕੀਰ ਦੀ ਪ੍ਰੋਪਰਟੀ ਸੀ, ਜਿਹੜੀ ਕਿਸੇ ਦੇ ਨਾਮ ਨਹੀਂ ਸੀ ਚੜ੍ਹੀ ਹੋਈ, ਉਹ ਦੇਖਿਆ ਗਿਆ ਵੀ ਉਹਨੂੰ ਨੰਬਰ ਦੇ ਦਿੱਤੇ, ਠੀਕ ਹੈ ਨਾ, ਪ੍ਰੋਪਰਟੀ ਨੂੰ ਇਕੱਲੇ ਇਕੱਲੇ ਨੰਬਰ ਦੇ ਦਿੱਤੇ। ਤੁਹਾਨੂੰ ਦਿਖਾਊਂਗਾ ਮੈਂ ਅੱਗੇ ਵੀ ਕਿਵੇਂ ਨੰਬਰ ਦਿੱਤੇ ਹੋਏ ਆ। ਫਿਰ ਉਸ ਦੇ ਵਿੱਚ ਜਿਹੜਾ ਰਹਿ ਰਿਹਾ ਉਸ ਦੇ ਉਹ ਨਾਂ ਚੜ੍ਹਾ ਦਿੱਤੀ ਗਈ ਆ, ਠੀਕ ਆ। ਤੇ ਉਹਨੂੰ ਪੱਕਾ ਇੱਕ ਨੰਬਰ ਮਿਲ ਗਿਆ ਹਰੇਕ ਪ੍ਰੋਪਰਟੀ ਨੂੰ, ਠੀਕ ਆ। ਤੇ ਉਸ ਮਾ ਉਸ ਦਾ ਮਾਲਕ ਉਸ ਨੂੰ ਬਣਾ ਦਿੱਤਾ ਗਿਆ ਜੋ ਉਸ ਦੇ ਵਿੱਚ ਰਹਿ ਰਿਹਾ ਪ੍ਰੈਜੈਂਟਲੀ, ਠੀਕ ਆ, ਜੋ ਇਸ ਟਾਈਮ ਰਹਿ ਰਿਹਾ, ਠੀਕ ਆ। ਤੇ ਇੱਦਾਂ ਦੇ ਕੁਛ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਹੈਡਲਾਈਨ ਪੜ੍ਹ ਲਓ, P M Modi Modi to offer five million property card under Svamitva scheme. ਕਹਿੰਦੇ Svamitva scheme ਦੇ ਤਹਿਤ Modi ਜੀ ਪੰਜ ਮਿਲੀਅਨ property card, ਪੰਜ ਮਿਲੀਅਨ ਪੰਜਾਹ ਲੱਖ property card ਲੋਕਾਂ ਨੂੰ ਵੰਡ ਰਹੇ ਆ, ਠੀਕ ਆ, ਤੇ ਜਿਨ੍ਹਾਂ ਦਾ ਲਾਲ ਲਕੀਰ ਦੇ ਵਿੱਚ ਜਗ੍ਹਾ ਆਉਂਦੀ ਆ, ਠੀਕ ਆ। ਤੇ ਪਹਿਲਾ ਹੁਣ ਆਪਾਂ ਪੁਆਇੰਟ ਵਾਈਜ਼ ਇਹਨੂੰ ਪੜ੍ਹਦੇ ਜਾਵਾਂਗੇ ਸਕੀਮ ਨੂੰ ਕਿਆ ਹੈ। Svamitva scheme, ਇਹਦੇ ਵਿੱਚ ਸਰਵੇ ਹੁੰਦਾ, ਪਿੰਡਾਂ ਦਾ ਸਰਵੇਖਣ ਹੁੰਦਾ, ਮੈਪਿੰਗ ਹੁੰਦੀ ਹੈ ਉਹਨਾਂ ਦੀ, ਮੈਪ ਬਣਾਇਆ ਜਾਂਦਾ ਸਰਵੇਖਣ ਦੇ ਤਹਿਤ। ਇੱਕ ਟੈਕਨੋਲੋਜੀ ਦੇ ਨਾਲ ਸਰਵੇਖਣ ਹੁੰਦਾ, ਟੈਕਨੋਲੋਜੀ ਦੇ ਨਾਲ ਮਤਲਬ ਕਿ ਮੈਪ ਤਿਆਰ ਕੀਤਾ ਜਾ ਰਿਹਾ ਹੈ, ਠੀਕ ਹੈ, ਪਿੰਡਾਂ ਦੇ ਵਿੱਚ। ਸਿਰਫ ਪਿੰਡਾਂ ਦੀ ਸਕੀਮ ਹੈ ਇਹ, ਠੀਕ ਹੈ ਨਾ। ਇਹ ਵੀ ਕੁਐਸਚਨ ਆ ਸਕਦਾ ਹੈ ਕਿ ਰੂਰਲ ਨਾਲ ਸੰਬੰਧਿਤ ਆ ਜਾਂ ਅਰਬਨ ਨਾਲ, ਵੀ ਸ਼ਹਿਰੂ ਸ਼ਹਿਰ ਨਾਲ ਸੰਬੰਧਿਤ ਆ ਜਾਂ ਪਿੰਡਾਂ ਨਾਲ, ਤਾਂ ਆਨਸਰ ਹੈ ਪਿੰਡਾਂ ਨਾਲ ਸੰਬੰਧਿਤ, ਠੀਕ ਆ, ਵਿਲੇਜ ਏਰੀਏ ਨਾਲ, ਠੀਕ ਆ। ਉਸ ਤੋਂ ਬਾਅਦ ਗੌਰਮੈਂਟ ਨੇ ਇਹ ਇਨੀਸ਼ੀਏਟਿਵ ਕਾਹਤੇ ਲਿੱਤਾ? ਪਿੰਡਾਂ ਦੇ ਵਿੱਚ ਨਾ ਪ੍ਰੋਪਰਟੀ ਦਾ ਬਹੁਤ ਰੌਲਾ ਸੀ, ਹੈ ਨਾ, ਜਿਹ 'ਚ ਉਸ 'ਚ ਇਹ ਨਹੀਂ ਪਤਾ ਸੀ ਇਹ ਇਸ ਮਕਾਨ ਦਾ ਅਸਲੀ ਮਾਲਕ ਕੌਣ ਆ, ਇਸ ਲੈਂਡ ਦਾ ਕੌਣ ਮਾਲਕ ਆ, ਠੀਕ ਆ। ਫਿਰ ਉਹਨਾਂ ਟੈਕਨੋਲੋਜੀ ਵਰਤੀ, ਉਹਨਾਂ ਨੇ ਦੇਖਿਆ ਵੀ ਜੋ ਜਿੱਥੇ ਬੈਠਾ ਉਸ ਜਗ੍ਹਾ ਦੇ ਵਿੱਚ ਜੇ ਲਾਲ ਲਕੀਰ ਆਉਂਦੀ ਹੈ ਤਾਂ ਉਸ ਦੇ ਨਾਮ ਕਰ ਦਿੱਤੀ ਜਾਵੇ, ਠੀਕ ਆ। ਅਤੇ ਅੱਗੇ property card, property card ਕਿਹੜੇ ਆ? ਇਹ ਇੱਕ property card ਕਿਆ ਹੁੰਦਾ? ਇੱਕ ਲੀਗਲ ਡਾਕੂਮੈਂਟ, ਜਿਵੇਂ ਰਜਿਸਟਰੀ ਕਹਿ ਦਿੰਦੇ ਆ, ਹੈ ਨਾ, ਰਜਿਸਟਰੀ ਹੋ ਗਈ, ਬੰਦੇ ਨਾਂ ਚੜ੍ਹ ਗਈ, ਹੈ ਨਾ, ਉੱਕਣ ਤੁਹਾਨੂੰ ਇੱਕ ਲੀਗਲ ਡਾਕੂਮੈਂਟ ਮਿਲ ਜਾਣਾ। ਜੇ ਤੁਹਾਡੇ ਤੁਹਾਡਾ ਘਰ ਲਾਲ ਲਕੀਰ ਦੇ ਵਿੱਚ ਆਉਂਦਾ, ਠੀਕ ਆ, ਤੁਸੀਂ ਮਤਲਬ ਕਿ ਉਸ ਦੇ ਪੱਕੇ ਮਾਲਕ ਬਣ ਜਾਓਗੇ, ਠੀਕ ਆ। ਉਹਨੂੰ ਤੁਹਾਨੂੰ ਇੱਕ local government I D, directory I D ਮਿਲ ਜੇਗੀ, ਠੀਕ ਆ, ਤੁਸੀਂ ਉਸਦੇ ਪੱਕੇ ਮਾਲਕ ਬਣ ਜਾਓਗੇ, ਤੁਹਾਨੂੰ ਇੱਕ property card ਇਸ਼ੂ ਹੋ ਜਾਏਗਾ ਤੁਹਾਡੀ ਲਾਲ ਲਕੀਰ ਦੇ ਜਗ੍ਹਾ ਦੇ ਅਕੋਰਡਿੰਗ, ਠੀਕ ਆ। ਅਤੇ ਤੁਸੀਂ ਇਸ ਦਾ ਫਾਇਦਾ ਕਿਵੇਂ ਲੈ ਸਕਦੇ ਆ? ਤੁਹਾਨੂੰ ਬਾਅਦ 'ਚ ਜਦੋਂ ਤੁਹਾਡੇ ਨਾਂ ਉਹ ਪੱਕੀ ਚੜ੍ਹ ਗਈ, ਹੈ ਨਾ, ਤੁਹਾਨੂੰ ਪੱਕਾ property card ਹੋ ਗਿਆ, ਤੁਸੀਂ ਬੈਂਕ 'ਚ ਆਰਾਮ 'ਤੇ ਜਾਓਗੇ। ਕਦੇ ਮਾੜੇ ਵਕਤ ਜਾਂ ਕਿਸੇ ਕੰਮ ਚਲਾਉਣ ਲਈ, ਕਿਸੇ ਇਨਵੈਸਟਮੈਂਟ ਲਈ ਤੁਸੀਂ ਉਸ ਪ੍ਰੋਪਰਟੀ ਦੇ ਅਗੇਂਸਟ ਲੋਨ ਵੀ ਲੈ ਸਕਦੇ ਆ। ਹੁਣ ਤੁਹਾਨੂੰ ਹੁਣ ਤੱਕ ਨਹੀਂ ਲੋਨ ਮਿਲਦਾ ਸੀ ਉਸ ਦੇ ਅਗੇਂਸਟ, ਹੁਣ ਤੁਸੀਂ ਉਸ ਦੇ ਅਗੇਂਸਟ ਲੋਨ ਲੈ ਕੇ ਆਪਣਾ ਕੋਈ ਕੰਮ ਚਲਾ ਸਕਦੇ ਆ, ਉਹਨੂੰ ਚੰਗੇ ਪਾਸੇ ਲਗਾ ਸਕਦੇ ਆ ਲੋਨ ਨੂੰ, ਫਿਰ ਹੌਲੀ ਹੌਲੀ ਲੋਨ ਤਾਰ ਸਕਦੇ ਆ, ਠੀਕ ਹੈ ਨਾ। ਮਤਲਬ ਕਿ ਪ੍ਰੋਪਰਟੀ ਇੱਦਾਂ ਦੀ ਪੱਕੀ ਹੋ ਗਈ, ਜਿਵੇਂ ਸ਼ਹਿਰਾਂ ਦੇ ਵਿੱਚ ਪ੍ਰੋਪਰਟੀ ਹੁੰਦੀ ਆ, ਹੈ ਨਾ, ਉਹ ਪਲਾਟ ਦੇ ਅਗੇਂਸਟ ਆਪਾਂ ਲੋਨ ਲੈ ਲੈਂਦੇ ਹਾਂ, ਇੱਦਾਂ ਹੀ ਤੁਸੀਂ ਘਰ ਦੇ ਅਗੇਂਸਟ ਵੀ ਲੋਨ ਲੈ ਸਕਦੇ ਆ ਈਜ਼ੀਲੀ। ਉਸ ਤੋਂ ਬਾਅਦ ਅਗਲਾ ਪੁਆਇੰਟ ਕਿਆ ਹੈ? ਕਹਿੰਦੇ ਕਿੰਨਿਆਂ ਨੂੰ ਮਿਲਣ ਜਾ ਰਿਹਾ ਇਹ ਮਤਲਬ ਆਫਰ, ਜਿਹੜਾ ਇਹ ਕਾਰਡ ਕਿੰਨਿਆਂ ਨੂੰ ਮਿਲਣੇ ਆ? ਪੰਜ ਮਿਲੀਅਨ ਲਗਭਗ ਲੋਕਾਂ ਨੂੰ ਕਾਰਡ ਵੰਡੇ ਜਾਣੇ ਆ, ਇਹ ਪੰਜਾਹ ਲੱਖ property card ਵੰਡੇ ਜਾਣੇ ਆ, ਠੀਕ ਆ। ਅਤੇ ਉਸ ਤੋਂ ਬਾਅਦ ਕਦੋਂ ਵੰਡੇ ਜਾਣੇ ਆ, ਕਦੋਂ ਅਤੇ ਕਿੱਥੇ? ਇਹ ਕਾਰਡ ਸਤਾਈ ਦਸੰਬਰ ਦੋ ਹਜ਼ਾਰ ਚੌਵੀ, ਜਾਣੀ ਕਿ ਅੱਜ ਛੱਬੀ ਦਸੰਬਰ ਨੂੰ ਵੀਡੀਓ ਵੈਸੇ ਰਿਕਾਰਡ ਕਰ ਰਹੇ ਹਾਂ, ਪਾਊਂਗਾ ਮੈਂ ਸਤਾਈ ਨੂੰ ਹੀ, ਕੱਲ੍ਹ ਜਾਣੀ ਕਿ ਸਵੇਰੇ ਪੈ ਜਾਏਗੀ, ਅੱਜ ਸਤਾਈ ਦਸੰਬਰ ਨੂੰ ਤੁਹਾਡੀ ਮਿਲੇਗੀ ਇਹ ਵੀਡੀਓ, ਠੀਕ ਆ। ਅਤੇ ਇਹ ਤੁਹਾਨੂੰ ਮਤਲਬ ਕਿ property card ਮਿਲਣੇ ਕਿੱਥੇ ਆ? ਮਿਲਣੇ ਬਾਰਾਂ ਸਟੇਟਸ ਦੇ ਵਿੱਚ, ਇਹ ਯੂਟੀਜ਼ ਦੇ ਵਿੱਚ, ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਨਾ ਤੁਹਾਡੇ ਏਰੀਏ ਦੇ ਮੰਤਰੀ ਆ ਜਿਹੜੇ, ਠੀਕ ਆ ਨਾ, ਇੱਕ ਮਤਲਬ ਕਿ ਉਹਨਾਂ ਦੇ ਥਰੂ ਉਹਨਾਂ ਨੇ ਕੁਛ ਇੱਦਾਂ ਦਾ ਸਿਸਟਮ ਤਿਆਰ ਕੀਤਾ ਵੀ ਤੁਹਾਨੂੰ ਜਿ property card ਆਏਗਾ, ਠੀਕ ਆ, ਜੇ ਤੁਸੀਂ ਲਾਲ ਲਕੀਰ ਦੇ ਵਿੱਚ ਰਹਿ ਰਹੇ ਆ, ਠੀਕ ਆ। ਬਾਰਾਂ ਸਟੇਟਾਂ ਦੇ ਵਿੱਚ ਇਹ ਵੰਡੇ ਜਾ ਰਹੇ ਆ, ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ, ਤਾਂ ਉਹਨਾਂ ਸਟੇਟਾਂ ਦੇ ਵਿੱਚ ਮੰਤਰੀ ਹੋਣਗੇ ਜਿਹੜੇ, ਠੀਕ ਆ, ਯੂਨੀਅਨ ਮੰਤਰੀ, ਵੈਸੇ ਕੇਂਦਰ ਕੇਂਦਰ ਦੇ ਮੰਤਰੀ ਆ ਨਾ, ਬਾਰਾਂ ਕੇਂਦਰੀ ਮੰਤਰੀ ਸ਼ਾਇਦ ਮਿਲ ਕੇ, ਪਤਾ ਨਹੀਂ ਤੀਹ ਕੇਂਦਰੀ ਮੰਤਰੀ, ਅੱਗੇ ਦੇਖਦੇ ਹਾਂ ਆਪਾਂ, ਉਹ ਮਿਲ ਕੇ ਇਸ ਦੇ ਵਿੱਚ ਭਾਗ ਲੈ ਰਹੇ ਆ ਇਹ ਸਾਰਾ ਪ੍ਰੋਸੈਸ ਸਿਰੇ ਚੜਾਉਣ 'ਚ, ਠੀਕ ਆ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਕਿਆ ਇੰਪੋਰਟੈਂਟ ਆ, ਇੰਪੋਰਟੈਂਟ ਕਿਆ ਹੈ ਇਸ ਸਕੀਮ ਦੇ ਵਿੱਚ?
ਇਹਦੇ ਵਿੱਚ ਤੁਹਾਨੂੰ ਕਿਆ ਹੋਏਗਾ, ਹੁਣ ਤੱਕ ਕਲੀਅਰ ਪ੍ਰੂਫ ਨਹੀਂ ਸਾ ਵੀ ਤੁਸੀਂ ਜਿਸ ਪ੍ਰੋਪਰਟੀ 'ਚ ਰਹਿ ਰਹੇ ਆ ਵੀ ਉਹ ਤੁਹਾਡਾ ਘਰ ਆ, ਠੀਕ ਹੈ ਨਾ, ਤੁਹਾਡਾ ਹੱਕ ਆ ਉਸ ਦੇ ਉੱਤੇ, ਠੀਕ ਹੈ ਨਾ। ਮਤਲਬ ਕਿ ਇੱਦਾਂ ਹੀ ਆਪਾਂ ਰਹਿਣ ਲੱਗ ਗਏ, ਹੌਲੀ ਹੌਲੀ ਕਬਜ਼ਾ ਕਰ ਲਿਆ, ਹੈ ਨਾ, ਬਸ ਇੱਦਾਂ ਹੀ ਕੰਧ ਕੁੰਧ ਛੱਤ ਲਈ, ਹੈ ਨਾ, ਫਿਰ ਉਹਦੇ ਬਾਅਦ ਲੜੀ ਜਾਂਦੇ ਗੁਆਂਢੀ, ਹੈ ਨਾ, ਵੀ ਇਹ ਮੇਰੀ ਜਗ੍ਹਾ 'ਚ ਕੰਧ ਕਰੀ ਹੋਈ ਹੈ, ਇੱਕਣਾ ਆਪਸ 'ਚ ਲੜਾਈ ਝਗੜਾ, ਹੈ ਨਾ। ਹੁਣ ਤੱਕ ਬਹੁਤ ਦਿੱਕਤ ਆਉਂਦੀ ਸੀ। ਫਿਰ ਬੈਂਕ ਵੀ ਨਹੀਂ ਸੀ ਇਹਨਾਂ ਝਗੜਿਆਂ ਕਰਕੇ ਲੋਨ ਲੂਨ ਦਿੰਦਾ, ਹੈ ਨਾ, ਅਤੇ ਵੀ ਇਹ ਡਿਸਪਿਊਟਡ ਜਗ੍ਹਾ, ਇਹਦੇ ਵਾਸਤੇ ਲੋਨ ਨਹੀਂ ਮਿਲਣਾ ਹੈਗਾ। ਹੁਣ ਇਹਦੇ ਵਾਸਤੇ ਤਾਂ ਹੀ ਤੁਹਾਨੂੰ ਕਾਰਡ ਇਸ਼ੂ ਹੋ ਜਾਣੇ, ਠੀਕ ਆ। ਵਿਲੇਜਰਸ ਪੇਂਡੂ ਆਪਣੀ ਪ੍ਰੋਪਰਟੀ ਦਾ ਚੰਗੀ ਤਰ੍ਹਾਂ ਵਿੱਤੀ ਇਸਤੇਮਾਲ ਕਰ ਸਕਦੇ ਆ, ਬਹੁਤ ਬੈਨੀਫਿਟ ਲੈ ਸਕਦੇ ਆ, ਲੋਨ ਲੈ ਸਕਦੇ ਆ, ਵੇਚ ਸਕਦੇ ਆ ਉਹਨੂੰ, ਠੀਕ ਆ, ਲੀਗਲੀ ਤਰੀਕੇ ਨਾਲ, ਕਾਨੂੰਨੀ ਤਰੀਕੇ ਨਾਲ ਵੇਚ ਵੀ ਸਕਦੇ ਆ ਉਹਨੂੰ। ਉਸ ਤੋਂ ਬਾਅਦ ਆਰਥਿਕ ਬੈਨੀਫਿਟ ਕਿਆ ਹੈ, ਠੀਕ ਆ, ਆਰਥਿਕ ਬੈਨੀਫਿਟ ਕਿਆ ਹੈ? ਪੇਂਡੂਆਂ ਦੀ ਇਸ ਦੇ ਨਾਲ ਮਤਲਬ ਕਿ ਆਰਥਿਕ ਪੱਧਰ 'ਤੇ ਉਹਨਾਂ ਦਾ ਸੁਧਾਰ ਹੋ ਜਾਏਗਾ। ਆਰਥਿਕ ਪੱਧਰ 'ਤੇ ਉਹਨਾਂ ਦੇ ਨਾਮ ਇੱਕ ਮਤਲਬ ਕਿ ਫਾਈਨੈਂਸ਼ੀਅਲ ਅਸੈਟ, ਮਤਲਬ ਕਿ ਇੱਕ ਕੀਮਤੀ ਪ੍ਰੋਪਰਟੀ, ਕੀਮਤੀ ਪ੍ਰੋਪਰਟੀ ਉਹਨਾਂ ਦੇ ਨਾਮ ਚੜ੍ਹ ਜਾਏਗੀ, ਠੀਕ ਆ, ਜਿਸ ਦੀ ਕੀਮਤ ਹੋਏਗੀ। ਹੁਣ ਪਹਿਲਾਂ ਕੀਮਤ ਨਹੀਂ ਸੀ, ਬੈਂਕ ਲੋਨ ਨਹੀਂ ਸੀ ਦਿੰਦਾ। ਬੈਂਕ ਵੀ ਲੋਨ ਕਿਸ ਚੀਜ਼ ਦੇ ਅਗੇਂਸਟ ਹੁੰਦਾ? ਜੇ ਕਿਸੇ ਚੀਜ਼ ਦੀ ਕੀਮਤ ਆ, ਠੀਕ ਆ। ਇੱਕ ਕੀਮਤੀ ਅਸੈਟ, ਕੀਮਤੀ ਪ੍ਰੋਪਰਟੀ, ਕੀਮਤੀ ਚੀਜ਼ ਉਹਨਾਂ ਦੇ ਹੱਥ 'ਚ ਆ ਜਾਏਗੀ, ਠੀਕ ਆ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ। ਇਹ ਟੋਟਲ ਪ੍ਰੋਪਰਟੀ ਜਿੰਨੀ ਵੀ ਪੰਜ ਮਿਲੀਅਨ ਕਾਰਡ ਵੰਡ ਰਹੇ ਆ ਨਾ, ਇਸ ਦਾ ਟੋਟਲ ਮਤਲਬ ਕਿ ਆਈਡੀਆ ਲਗਾਇਆ ਸਰਕਾਰ ਇੱਕ ਪੁਆਇੰਟ ਸੈਂਤੀ ਲੱਖ ਕਰੋੜ, ਠੀਕ ਆ, ਇੱਕ ਪੁਆਇੰਟ ਸੈਂਤੀ ਲੱਖ ਕਰੋੜ ਦੀ ਇਹ ਪ੍ਰੋਪਰਟੀ ਲੋਕਾਂ ਦੇ ਨਾਮ ਚੜ੍ਹਾਉਣ ਜਾ ਰਹੀ ਹੈ, ਠੀਕ ਆ। ਇੱਕ ਪੁਆਇੰਟ ਸੈਂਤੀ ਲੱਖ ਕਰੋੜ ਕਾਫੀ ਹੋ ਜਾਂਦਾ, ਠੀਕ ਹੈ ਨਾ। ਇੰਨੀ ਪ੍ਰੋਪਰਟੀ ਨੂੰ ਪਹਿਚਾਣ ਦੇਣ ਜਾ ਰਹੀ ਆ ਵੀ ਤੁਸੀਂ ਇੰਨੀ ਪ੍ਰੋਪਰਟੀ, ਮਤਲਬ ਕਿ ਹੁਣ ਫਾਈਨੈਂਸ਼ੀਅਲੀ ਤੌਰ 'ਤੇ ਨਾਮ ਮਿਲ ਗਿਆ ਪ੍ਰੋਪਰਟੀ ਨੂੰ, ਠੀਕ ਆ, ਜਿਸ ਨੂੰ ਉਹ ਯੂਜ਼ ਕਰ ਸਕਦੇ ਆ ਲੋਨ ਲੈਣ 'ਚ ਜਾਂ ਵੇਚਣ 'ਚ, ਠੀਕ ਆ। ਟੈਕਨੋਲੋਜੀ, ਟੈਕਨੋਲੋਜੀ ਕਿਹੜੀ ਵਰਤੀ ਗਈ ਹੈ ਇਸ ਦੇ ਵਿੱਚ? ਡਰੋਨ, ਡਰੋਨ ਦੇ ਨਾਲ ਫੋਟੋ ਖਿੱਚੀ ਗਈ ਆ, ਠੀਕ ਆ। ਡਰੋਨ ਦੇ ਨਾਲ ਫੋਟੋ ਖਿੱਚ ਕੇ ਵੀ ਪਹਿਲਾਂ ਪਿੰਡ ਦੀ ਫੋਟੋ ਖਿੱਚ ਹੋਈ ਪਿੰਡਾਂ ਦੀ ਉਸ ਏਰੀਏ ਦੀ, ਫਿਰ ਉਹਨੂੰ ਨੰਬਰ ਦਿੱਤਾ ਗਿਆ। ਤੁਹਾਨੂੰ ਦਿਖਾਉਣਾ ਫੋਟੋ, ਆਹ ਦੇਖੋ, ਇੱਕ ਡਰੋਨ ਨਾਲ ਇਹ ਇਹ ਪਿੰਡ ਦੀ ਕਿਸੇ ਦੀ ਫੋਟੋ ਆ, ਠੀਕ ਆ। ਇਸ ਦੇ ਵਿੱਚ ਨਾ ਡਰੋਨ ਨਾਲ ਫੋਟੋ ਖਿੱਚੀ ਗਈ ਆ। ਆਹ ਜਿਹੜਾ ਲਾਲ ਲਾਲ ਰੈੱਡ ਰੈੱਡ ਏਰੀਆ ਸਾਰਾ ਹੀ ਇਹ, ਆਹ ਦੇਖੋ ਕੁਝ ਏਰੀਆ ਇਹਨੂੰ ਪਚਾਨਵੇਂ ਨੰਬਰ ਮਿਲ ਗਿਆ, ਇਹਨੂੰ ਚੁਰੰਜਾ ਨੰਬਰ ਮਿਲ ਗਿਆ, ਠੀਕ ਆ। ਇੱਕ ਸੌ ਚਾਰ ਨੰਬਰ ਹੈ ਨਾ, ਇੱਕ ਸੌ ਚਾਰ ਨੰਬਰ ਮਿਲ ਗਿਆ, ਇੱਕ ਸੌ ਤਿੰਨ ਨੰਬਰ ਮਿਲ ਗਿਆ, ਇੱਕ ਸੌ ਦੋ ਮਿਲ ਗਿਆ, ਇੱਕ ਸੌ ਅੱਠ ਮਿਲ ਗਿਆ, ਇੱਕ ਸੌ ਨੌ, ਮਤਲਬ ਇਹ ਸਾਰੇ ਨੰਬਰ ਮਿਲੇ ਹੋਏ, ਲਾਲ ਲਕੀਰ ਦਾ ਏਰੀਆ। ਅੱਜ ਪਰ ਲਾਲ ਇੱਧਰ ਆਹ ਜਿਹੜਾ ਏਰੀਆ, ਇਹ ਕੋਈ ਲਾਲ ਲਕੀਰ ਦਾ ਏਰੀਆ ਨਹੀਂ, ਠੀਕ ਆ। ਜਾਂ ਤਾਂ ਇਹ ਸਰਕਾਰੀ ਰੋਡ ਦੀ ਸਰਕਾਰੀ ਜ਼ਮੀਨ ਹੈ ਇਹ, ਠੀਕ ਆ, ਜਾਂ ਫਿਰ ਇਹ ਮਤਲਬ ਕਿ ਖੇਤੀ ਵਾਲੀ ਜ਼ਮੀਨ 'ਚ ਛੱਤਿਆ ਹੋਇਆ, ਜੋ ਵੀ ਘਰ ਛੱਤੇ ਹੋਏ ਆ। ਬਟ ਜਿਹੜੇ ਇਹ ਸੀ, ਇਹ ਲਾਲ ਲਕੀਰ ਦੀ ਜਗ੍ਹਾ, ਇਹ ਇਸ ਦੇ ਉੱਤੇ ਪਹਿਲਾਂ ਤਾਂ ਹੀ ਬਹੁਤ ਪੁਰਾਣੇ ਰਹਿ ਰਹੇ ਆ, ਜਿਵੇਂ ਹੈ ਨਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਤਾਂ ਜੋ ਵੀ ਸਰਵਾ ਹੋਇਆ ਹੋਇਆ ਵੀ ਹਾਂ, ਜਿਸ ਜਿਸ ਦੇ ਮਤਲਬ ਕਿ ਪਿੰਡ ਪਹਿਲਾਂ ਛੋਟੇ ਹੁੰਦੇ ਸੀ ਨਾ, ਬਾਅਦ 'ਚ ਹੋਰ ਵਾਸਟ ਹੋ ਗਏ, ਹੋਰ ਖੁੱਲ੍ਹ ਗਏ, ਮਤਲਬ ਕਿ ਕਿਸੇ ਨੇ ਆਪਣੇ ਖੇਤਾਂ ਦੇ ਵਿੱਚ ਜਗ੍ਹਾ ਛੱਤ ਲਈ ਲਾਗ ਲਾਗ, ਹੈ ਨਾ, ਸੜਕ ਦੇ ਲਾਗ ਲਾਗ ਖੇਤ ਵਰਤ ਲਏ, ਜਾਂ ਕੋਈ ਸੜਕ ਦੀ ਜਗ੍ਹਾ 'ਚ ਬਹਿ ਗਿਆ, ਬਸ ਆਪੇ ਦੱਬ ਦੁੱਬ ਲਈ, ਹੈ ਨਾ, ਮਤਲਬ ਇੱਦਾਂ ਹੋ ਗਿਆ। ਪਰ ਜਿਹੜੀ ਇਹ ਲਾਲ ਲਕੀਰ ਆ, ਇਹ ਪੱਕੀ ਨੌ ਚੜ੍ਹਾ ਰਹੀ ਹੈ ਸਰਕਾਰ, ਜਿੰਨੀ ਵੀ ਲਾਲ ਲਕੀਰ ਦੇ ਵਿੱਚ ਆ ਰਹੀ ਆ, ਠੀਕ ਹੈ। ਇੱਦਾਂ ਫੋਟੋ ਖਿੱਚੀ ਗਈ ਆ।
ਪਿੰਡਾਂ ਦੀ ਦੇਖੀ ਗਈ ਆ, ਫਿਰ ਉਹਨੂੰ ਨੰਬਰ ਅਲਾਟ ਕੀਤੇ ਗਏ ਆ। ਉਹ ਨੰਬਰਾਂ ਦੇ ਅਗੇਂਸਟ ਫਿਰ ਪਿੰਡਾਂ ਦੇ ਵਿੱਚ ਆਏ ਆ, ਮਤਲਬ ਕਿ ਲਿਸਟ ਬਣ ਕੇ ਵੀ ਤੁਹਾਡਾ ਘਰ ਲਾਲ ਲਕੀਰ ਦੇ ਵਿੱਚ ਆ ਰਿਹਾ, ਕਿ ਤੁਹਾਨੂੰ ਤੁਹਾਡੇ ਫਿਰ ਡਿਟੇਲ ਪਾਈ ਹੋਈ ਹੈ ਉਸ ਦੇ ਵਿੱਚ, ਆਧਾਰ ਕਾਰਡ ਨੰਬਰ, ਤੁਹਾਡਾ ਫੋਨ ਨੰਬਰ, ਉਹ ਸਾਰਾ ਜੁੜ ਜਾਣਾ ਨਾਲ property card ਦੇ ਵਿੱਚ। ਕਈ ਵਾਰੀ ਇਹ ਤੁਸੀਂ ਧਿਆਨ ਰੱਖਣਾ ਵੀ ਜੇ ਤੁਹਾਡੀ ਲਾਲ ਲਕੀਰ 'ਚ ਆ, ਕਿਸੇ ਹੋਰ ਦਾ ਨਾਮ ਤਾਂ ਨਹੀਂ ਤੁਹਾਡੀ ਪ੍ਰੋਪਰਟੀ ਦੇ ਵਿੱਚ ਪਿਆ ਹੋਇਆ। ਤੁਸੀਂ ਇਹ ਦੇਖ ਕੇ ਫਿਰ ਆਪਣੇ ਸਰਪੰਚ, ਪੰਚ, ਪਿੰਡਾਂ 'ਚ ਲੰਬੜਦਾਰ ਹੁੰਦੇ ਆ, ਉਹਨਾਂ ਤੋਂ ਇੱਕ ਸਰਟੀਫਿਕੇਟ ਬਣਾ ਕੇ ਤੁਸੀਂ ਪਤਾ ਕੀ ਕਰਨਾ, ਫਿਰ ਉਹ ਪਟਵਾਰੀ ਕੋਲ ਜਾ ਕੇ, ਲੋਕਲ ਆਪਣੇ ਪਟਵਾਰੀ ਕੋਲ ਜਾ ਕੇ ਜਮ੍ਹਾਂ ਕਰਾ ਦੇਣਾ ਵੀ ਇਹ ਸਾਨੂੰ ਰਿਲੇਟ ਕਰਦੀ ਆ ਪ੍ਰੋਪਰਟੀ, ਇਸ ਦੇ ਵਿੱਚ ਹੋਰ ਕਿਸੇ ਦਾ ਕੋਈ ਅਧਿਕਾਰ ਨਹੀਂ ਹੈਗਾ, ਠੀਕ ਆ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ, ਸਮਾਜਿਕ ਇੰਪੈਕਟ ਕਿਆ ਪਏਗਾ ਇਸ ਦਾ, ਸਮਾਜਿਕ ਪ੍ਰਭਾਵ ਕਿਆ ਪੈਣਾ ਇਸ ਦੇ ਨਾਲ। ਲੜਾਈ ਝਗੜੇ ਆ ਜਿਹੜੇ ਉਹ ਘੱਟ ਜਾਣੇ, ਪ੍ਰੋਪਰਟੀ ਦੇ ਪੱਕੀ ਨਾਮ ਚੜ੍ਹ ਜਾਣੀ ਪ੍ਰੋਪਰਟੀ, ਠੀਕ ਹੈ ਨਾ। ਫਿਰ ਬੰਦਾ ਪੱਕਾ ਕਹੇਗਾ ਮੈਂ ਮਾਲਕ ਹਾਂ, ਆਹ ਦੇਖੋ ਮੇਰਾ property card ਬਣਿਆ ਹੋਇਆ, ਮੈਂ ਕਾਨੂੰਨੀ ਤੌਰ 'ਤੇ ਮਾਲਕ ਹਾਂ ਇਸ ਦਾ, ਠੀਕ ਆ। ਅਤੇ ਉਸ ਤੋਂ ਬਾਅਦ ਅੱਗੇ ਇੰਪਲੀਮੈਂਟੇਸ਼ਨ, ਕਿਵੇਂ ਇੰਪਲੀਮੈਂਟ ਹੋ ਰਿਹਾ ਇਹ? ਬਾਨਵੇਂ ਪਰਸੈਂਟ ਸਰਵੇ ਹੋ ਚੁੱਕਿਆ ਹੁਣ ਤੱਕ, ਬਾਨਵੇਂ ਪਰਸੈਂਟ ਪਿੰਡਾਂ ਦਾ, ਅਤੇ ਅੱਠ ਕੁ ਪਰਸੈਂਟ ਰਹਿ ਗਿਆ। ਆਪਣੇ ਪੰਜਾਬ ਦਾ ਵੀ ਹੋ ਚੁੱਕਿਆ ਲਗਭਗ, ਲਿਸਟਾਂ ਆ ਲਈਆਂ ਪਿੰਡਾਂ ਦੇ ਵਿੱਚ ਅਤੇ ਹੁਣ ਪ੍ਰੋਸੈਸ ਚੱਲ ਰਿਹਾ, ਉਹਨਾਂ ਨੇ ਪੱਕਾ ਰਿਕਾਰਡ ਚੜ੍ਹਾ ਦੇਣਾ ਜਲਦੀ, ਠੀਕ ਆ। ਆਪਾਂ ਨੂੰ ਵੀ property card ਜਲਦੀ ਇਸ਼ੂ ਹੋ ਜਾਣਗੇ ਆਪਣੇ ਪੰਜਾਬ 'ਚ ਵੀ, ਠੀਕ ਆ। ਅਤੇ ਇਸ ਦੇ ਵਿੱਚ ਕੇਂਦਰੀ ਮੰਤਰੀ ਇਨਵੋਲਵਡ ਆ ਇਹ ਸਾਰੇ ਪ੍ਰੋਸੈਸ ਦੇ ਵਿੱਚ, ਠੀਕ ਆ, ਕਾਰਡ ਵੰਡਣ ਦੇ ਵਿੱਚ ਇਹ। ਉਹ ਤੋਂ ਬਾਅਦ ਫਿਊਚਰ ਗੋਲ ਕਿਆ ਏ ਇਸ ਸਕੀਮ ਦਾ? ਦੋ ਹਜ਼ਾਰ ਛੱਬੀ ਤੱਕ ਇਹ ਸਰਵੇਖਣ ਪੂਰਾ ਹੋ ਜਾਣਾ, ਜਿਹੜਾ ਅੱਠ ਪਰਸੈਂਟ ਵੀ ਰਹਿ ਗਿਆ ਸਾਰਾ ਕੰਪਲੀਟ। ਟੋਟਲ ਦੋ ਹਜ਼ਾਰ ਛੱਬੀ ਤੱਕ ਸਾਰਿਆਂ ਨੂੰ property card ਵੰਡੇ ਜਾਣੇ ਸੌ ਪਰਸੈਂਟ ਪੂਰੇ, ਠੀਕ ਆ। ਇਹ ਆਤਮ ਨਿਰਭਰ ਭਾਰਤ ਦੇ ਤਹਿਤ ਇਹ ਮਤਲਬ ਕਿ ਸਕੀਮ ਲੈ ਕੇ ਆਏ ਆ ਲੋਕਾਂ ਨੂੰ ਪਾਵਰ ਪਾਵਰ ਦੇਣ ਲਈ, ਪੇਂਡੂ ਲੋਕਾਂ ਨੂੰ ਪਾਵਰ ਦੇਣ ਲਈ, ਠੀਕ ਹੈ ਨਾ, ਆਤਮ ਨਿਰਭਰ ਭਾਰਤ ਦੇ ਤਹਿਤ, ਠੀਕ ਆ। ਉਹਦਾ ਕਨਕਲੂਜਨ, ਸਿੱਟਾ ਕਿਆ ਨਿਕਲਦਾ? ਸਿੱਟਾ ਇਹ ਹੈ ਕਿ ਪੰਜ million property card Svamitva scheme ਦੇ ਤਹਿਤ, ਕਿਹੜੀ ਸਕੀਮ ਦੇ ਤਹਿਤ? Svamitva scheme ਦੇ ਤਹਿਤ ਪੰਜ ਮਿਲੀਅਨ property card ਵੰਡੇ ਜਾਣੇ ਆ, ਠੀਕ ਆ। ਪ੍ਰੋਪਰਟੀ ਨੂੰ ਪਹਿਚਾਣ ਮਿਲ ਜਾਣੀ ਲਾਲ ਲਕੀਰ ਦੀ ਨੂੰ, ਜਿਹਨੂੰ ਅੱਜ ਤੱਕ ਕੋਈ ਮਾਲਕ ਨਹੀਂ ਸੀ ਮਿਲਿਆ, ਠੀਕ ਆ, ਜਿਹਦਾ ਕੋਈ ਪੱਕਾ ਮਾਲਕ ਨਹੀਂ ਸੀ। ਹੁਣ ਜਿਹੜਾ ਰਹਿ ਰਿਹਾ ਉਸ ਪ੍ਰੋਪਰਟੀ ਦੇ ਵਿੱਚ ਪੁਰਾਣਾ, ਉਸ ਨੂੰ ਹੀ ਉਸ ਦਾ ਮਾਲਕ ਡਿਕਲੇਅਰ ਕਰ ਦਿੱਤਾ ਗਿਆ, ਠੀਕ ਆ। ਅਤੇ ਉਸ ਮਾਲਕ ਦੀ ਵੀ ਆਰਥਿਕ ਸਥਿਤੀ ਸੁਧਾਰ 'ਚ ਸੁਧਾਰ ਆ ਜਾਏਗਾ ਇਸ ਦੇ ਨਾਲ, ਜਦੋਂ ਉਹ ਮਾਲਕ ਬਣ ਜਾਏਗਾ, ਠੀਕ ਹੈ ਨਾ। ਅਤੇ ਉਸ ਤੋਂ ਬਾਅਦ ਹੁਣ ਆ ਗਏ ਇਹ ਪ੍ਰਸ਼ਨ ਉੱਤਰ, ਠੀਕ ਆ, ਮਲਟੀਪਲ ਚੋਇਸ ਕੁਐਸਚਨ ਆ ਗਏ। ਕਹਿੰਦੇ Svamitva scheme ਦਾ ਪੂਰਾ ਮਤਲਬ ਕਿ ਪੂਰੀ ਫੁੱਲ ਫਾਰਮ ਕਿਆ ਹੈ, ਉਹਨੂੰ ਕਿਆ ਕਹਿੰਦੇ ਆ? ਐਸ ਦਾ ਮਤਲਬ ਹੈਗਾ ਸਰਵੇ, ਆਪਸ਼ਨ ਬੀ ਆਨਸਰ ਹੈ ਇਸ ਦਾ ਸਰਵੇ। ਐਸ ਦਾ ਮਤਲਬ ਸਰਵੇ, ਬੀ ਦਾ ਮਤਲਬ ਹੈਗਾ ਵਿਲੇਜ, ਪਿੰਡਾਂ ਦਾ ਮਤਲਬ ਕਿ ਏ ਦਾ ਇਹ ਤਾਂ ਐਂਡ ਆ ਗਿਆ, ਚਲੋ। ਐਮ ਦਾ ਮਤਲਬ ਆ ਗਿਆ ਮੈਪਿੰਗ, ਮੈਪਿੰਗ ਕਰਨੀ ਪਿੰਡਾਂ ਦੀ। ਕਿ ਆਈ ਦਾ ਮਤਲਬ ਆ ਗਿਆ ਇੰਪਰੋਵਾਈਜ਼ਡ ਇੰਪਰੋਵਾਈਜ਼ਡ ਟੈਕਨੋਲੋਜੀ, ਡਰੋਨ ਦੀ ਟੈਕਨੋਲੋਜੀ ਜਿਹੜੀ ਵਰਤੀ ਜਾ ਰਹੀ ਆ।
ਬੀ ਏ ਦਾ ਮਤਲਬ ਆ ਗਿਆ ਪਿੰਡਾਂ ਦਾ ਏਰੀਆ, ਵਿਲੇਜ ਏਰੀਆ ਦੇ ਵਿੱਚ, ਠੀਕ ਆ। ਪਿੰਡਾਂ ਦੇ ਏਰੀਆ ਦੇ ਵਿੱਚ ਜਿਹੜੀ ਟੈਕਨੋਲੋਜੀ ਨਾਲ ਮੈਪਿੰਗ ਹੋ ਰਹੀ ਹੈ, ਪਿੰਡਾਂ ਦਾ ਸਰਵੇਖਣ ਹੋ ਰਿਹਾ, ਉਹਨੂੰ Svamitva scheme ਨਾਮ ਦਿੱਤਾ ਗਿਆ ਹੈ। ਅਗਲਾ, PM Modi ਕਿੰਨੇ ਕਾਰਡ ਡਿਸਟਰੀਬਿਊਟ ਕਰ ਰਹੇ ਆ Svamitva scheme ਦੇ ਤਹਿਤ ਸਤਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ? ਪੰਜ ਮਿਲੀਅਨ property card, ਠੀਕ ਆ। ਕੁਐਸਚਨ ਆ ਸਕਦਾ, ਬਹੁਤ ਹੀ ਇੰਪੋਰਟੈਂਟ ਹੈ Svamitva scheme, ਠੀਕ ਹੈ ਨਾ। ਉਸ ਤੋਂ ਬਾਅਦ ਤੀਜਾ ਪ੍ਰਸ਼ਨ, ਇਹ ਕਾਰਡ ਕਦੋਂ ਡਿਸਟਰੀਬਿਊਟ ਹੋਣੇ ਆ? ਸਤਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ। ਸਤਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਹ property card ਡਿਸਟਰੀਬਿਊਟ ਕਰਨ ਲਈ ਪਲਾਨ ਕੀਤਾ ਗਿਆ। ਉਸ ਤੋਂ ਬਾਅਦ ਕਹਿੰਦੇ ਮੇਨ ਬੈਨੀਫਿਟ ਕਿਆ ਹੈ Svamitva scheme ਦਾ? ਰੂਰਲ ਪ੍ਰੋਪਰਟੀ ਓਨਰ, ਜਿਹੜੇ ਪਿੰਡਾਂ ਦੇ ਵਿੱਚ ਪ੍ਰੋਪਰਟੀ ਦੇ ਮਾਲਕ ਆ, ਉਹਨਾਂ ਨੂੰ ਮੇਨ ਇਹਦਾ ਲਾਭ ਕਿਆ ਹੈ, ਕਿਆ ਫਾਇਦਾ ਇਹਨਾਂ ਨੂੰ? ਉਹਨਾਂ ਨੂੰ ਫਾਇਦਾ ਇਹ ਹੈ ਕਿ ਉਹ ਕਦੇ ਵੀ ਬੈਂਕ ਤੋਂ ਲੋਨ ਲੈ ਸਕਦੇ ਆ ਇਸ ਪ੍ਰੋਪਰਟੀ ਦੇ ਅਗੇਂਸਟ। ਜਦੋਂ ਉਹਨਾਂ ਦੇ ਇਹ ਪ੍ਰੋਪਰਟੀ ਨਾਮ ਚੜ੍ਹ ਗਈ, ਉਹ ਕਦੇ ਵੀ ਲੋਨ ਲੈ ਸਕਦੇ ਆ। ਪਹਿਲਾਂ ਉਹਨਾਂ ਦੇ ਨਾਮ ਨਹੀਂ ਸੀ, ਉਹਨਾਂ ਨੂੰ ਲੋਨ ਬੈਂਕ ਦਿੰਦਾ ਨਹੀਂ ਸੀ, ਠੀਕ ਆ। ਹੁਣ ਲੋਨ ਮਿਲ ਜੇਗਾ ਉਹਨਾਂ ਨੂੰ ਜਦੋਂ ਉਹਨਾਂ ਦੇ ਨਾਮ ਚੜ੍ਹ ਗਈ। ਅੱਗੇ ਕਹਿੰਦੇ ਇਹਦਾ ਅਗਲਾ ਪ੍ਰਸ਼ਨ ਆ, ਕਿਹੜੀ ਕਿਹੜੀ ਟੈਕਨੋਲੋਜੀ ਇਹ 'ਚ ਵਿੱਚ ਵਰਤੀ ਗਈ ਆ ਸਰਵੇਖਣ ਕਰਨ 'ਚ Svamitva scheme ਦੇ ਤਹਿਤ? ਡਰੋਨ ਟੈਕਨੋਲੋਜੀ ਵਰਤੀ ਗਈ ਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਕਹਿੰਦੇ ਕਿੰਨੀ ਪਰਸੈਂਟੇਜ ਮਤਲਬ ਕਿ ਟਾਰਗੇਟ ਕੀਤਾ ਗਿਆ ਇਹ ਏਰੀਆ Svamitva scheme ਦੇ ਤਹਿਤ, ਜਿਸ ਦਾ ਹੁਣ ਤੱਕ ਸਰਵੇਖਣ ਹੋ ਚੁੱਕਿਆ? ਬਾਨਵੇਂ ਪਰਸੈਂਟ ਏਰੀਆ ਟਾਰਗੇਟ ਹੋ ਚੁੱਕਿਆ ਹੁਣ ਤੱਕ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਕਹਿੰਦੇ ਕਿਹੜਾ ਪ੍ਰਭਾਵ ਨਹੀਂ ਹੈਗਾ ਇਸ Svamitva scheme ਦਾ? ਕਿਹੜਾ ਪ੍ਰਭਾਵ ਨਹੀਂ ਕਿ ਮਤਲਬ ਕਿ ਇਹਨਾਂ ਚਾਰ ਆਪਸ਼ਨਾਂ ਦੇ ਵਿੱਚੋਂ ਕਿਹੜਾ ਪ੍ਰਭਾਵ ਨਹੀਂ ਹੈਗਾ ਇਹਦੇ ਵਿੱਚੋਂ? ਪਹਿਲਾਂ ਤਾਂ ਆਪਾਂ ਦੇਖ ਲੈਂਦੇ ਹਾਂ ਕਿਹੜੇ ਕਿਹੜੇ ਪ੍ਰਭਾਵ। ਰਿਡਿਊਸਿੰਗ ਪ੍ਰੋਪਰਟੀ ਡਿਸਪਿਊਟ, ਹਾਂ ਬਿਲਕੁਲ ਸਹੀ ਆ। ਪ੍ਰੋਪਰਟੀ ਡਿਸਪਿਊਟ, ਪ੍ਰੋਪਰਟੀ ਦੇ ਝਗੜੇ ਆ ਜਿਹੜੇ ਘੱਟ ਜਾਣਗੇ, ਠੀਕ ਆ। ਉਹ ਤੋਂ ਅਗਲਾ, empowering women by providing legal ownership। ਔਰਤਾਂ ਨੂੰ, ਉਹਨਾਂ ਨੂੰ ਜਦੋਂ ਉਹਨਾਂ ਦੇ ਪ੍ਰੋਪਰਟੀ ਦਾ ਮਾਲਕ ਮਾਲਕਾਨਾ ਹੱਕ ਮਿਲ ਜਾਏਗਾ ਤਾਂ ਉਹਨਾਂ 'ਚ ਸ਼ਕਤੀ ਸਸ਼ਕਤੀਕਰਨ ਹੋ ਜਾਏਗਾ, ਮਤਲਬ ਕਿ ਪਾਵਰਫੁਲ ਬਣ ਜਾਣਗੀਆਂ ਔਰਤਾਂ ਵੀ, ਬਿਲਕੁਲ ਸਹੀ ਆ। ਉਹ ਤੋਂ ਬਾਅਦ ਇੰਪਰੂਵਿੰਗ ਵਿਲੇਜ ਪਲੈਨਿੰਗ, ਪਿੰਡਾਂ ਦੀ ਇੱਕ ਪਲੈਨਿੰਗ ਵਧੀਆ ਤਰੀਕੇ ਨਾਲ ਹੋ ਜਾਏਗੀ, ਠੀਕ ਹੈ, ਇਹ ਵੀ ਸਹੀ ਆ। ਉਹਦਾ option D, enhancing urban infrastructure, ਨਾ, ਅਰਬਨ ਦੇ ਵਿੱਚ ਤਾਂ, ਸ਼ਹਿਰਾਂ ਦੇ ਵਿੱਚ ਤਾਂ ਹੈ ਹੀ ਨਹੀਂ ਇਹ, ਤਾਂ ਕਰਕੇ ਇਹ ਸ਼ਹਿਰਾਂ ਨਾਲ ਇਸ ਦਾ ਕੋਈ ਲਿੰਕ ਨਹੀਂ। ਆਪਸ਼ਨ ਡੀ ਇਸ ਦਾ ਉੱਤਰ ਆ ਵੀ ਇੱਥੇ ਕੋਈ ਇਸ ਦਾ ਪ੍ਰਭਾਵ ਨਹੀਂ ਪੈਣਾ ਸ਼ਹਿਰਾਂ ਦੇ ਵਿੱਚ, ਠੀਕ ਆ। ਅਗਲਾ ਪ੍ਰਸ਼ਨ, ਕਹਿੰਦੇ ਕਿੰਨੇ ਯੂਨੀਅਨ ਕੇਂਦਰੀ ਮਿਨਿਸਟਰ ਇਸ ਦੇ ਵਿੱਚ ਇਨਵੋਲਵ ਆ? ਇਹ ਜਿਹੜਾ ਇਵੈਂਟ ਆ ਹੋ ਰਿਹਾ ਜਿਸ ਦੇ ਵਿੱਚ ਕਾਰਡ ਡਿਸਟਰੀਬਿਊਟ ਕਰਦੇ ਆ, ਤੇਰਾਂ ਕੇਂਦਰੀ ਮਿਨਿਸਟਰ ਇਸ ਦੇ ਵਿੱਚ ਇਨਵੋਲਵ ਹੋ ਰਹੇ ਆ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ, ਕਹਿੰਦੇ ਕਿਆ ਆਰਥਿਕ ਬੈਨੀਫਿਟ, ਕਿਹੜਾ ਆਰਥਿਕ ਬੈਨੀਫਿਟ ਐਕਸਪੈਕਟ ਕਰ ਰਹੇ ਆ Svamitva scheme ਦੇ ਤਹਿਤ? ਕਿਹੜਾ ਆਰਥਿਕ ਬੈਨੀਫਿਟ ਹੋ ਜਾਏਗਾ ਇਸ ਦੇ ਨਾਲ? ਕਿਆ ਤੁਹਾਡੀ ਪ੍ਰੋਪਰਟੀ ਨੂੰ ਮੋਨੀਟਾਈਜ਼ ਹੋ ਜਾਣਾ। ਮੋਨੀਟਾਈਜ਼ ਮੀਨਸ ਤੁਹਾਡੀ ਪ੍ਰੋਪਰਟੀ ਦੀ ਕੀਮਤ ਪੈ ਜਾਣੀ, ਠੀਕ ਹੈ ਨਾ। ਤੁਹਾਡੀ ਪੇਂਡੂ ਪ੍ਰੋਪਰਟੀ ਦੀ, ਰੂਰਲ ਰੈਜ਼ੀਡੈਂਸ਼ੀਅਲ, ਰੂਰਲ ਜਿਸ ਦੇ ਵਿੱਚ, ਰੈਜ਼ੀਡੈਂਸ਼ੀਅਲ ਮੀਨਸ ਜਿਸ ਦੇ ਵਿੱਚ ਰਹਿ ਰਹੇ ਆ, ਰੂਰਲ ਪਿੰਡਾਂ ਦੇ ਵਿੱਚ ਰੈਜ਼ੀਡੈਂਸ਼ੀਅਲ ਏਰੀਆ ਜਿਸ ਦੇ ਵਿੱਚ ਤੁਸੀਂ ਰਹਿ ਰਹੇ ਆ, ਉਸ ਦੀ ਕੀਮਤ ਪੈ ਜਾਣੀ, ਠੀਕ ਆ। ਤਾਂ ਕਰਕੇ ਮੋਨੀਟਾਈਜ਼ ਹੋ ਜਾਣਾ ਇਹਦੇ ਤਹਿਤ, Monetization of rural residential asset। ਉਸ ਤੋਂ ਬਾਅਦ ਅੱਗੇ ਦਸਵਾਂ ਪ੍ਰਸ਼ਨ, Svamitva scheme ਦਾ ਕਿਆ ਮਤਲਬ ਏਮ ਕਿਆ ਹੈ, ਟੀਚਾ ਕਿਆ ਹੈ ਇਸ ਦਾ? ਟੀਚਾ ਕਿਆ ਹੈ?
ਪੇਂਡੂ ਲੋਕਾਂ ਦੀ ਜਿਹੜੀ ਘਰੇਲੂ ਪ੍ਰੋਪਰਟੀ, ਰੈਜ਼ੀਡੈਂਸ਼ੀਅਲ ਪ੍ਰੋਪਰਟੀ ਆ, ਉਹਨਾਂ ਦੇ ਉਹਨਾਂ ਨੂੰ ਮਾਲਕ ਬਣਾ ਦੇਣਾ, ਠੀਕ ਆ। ਉਸ ਸੰਪਤੀ ਦਾ ਉਹਨਾਂ ਨੂੰ ਮਾਲਕ ਡਿਕਲੇਅਰ ਕਰਨਾ ਇਸ ਦਾ ਉੱਤਰ ਆ, ਠੀਕ ਆ, ਆਪਸ਼ਨ ਬੀ, ਠੀਕ ਆ। ਤੇ ਅੱਗੇ ਇਹ ਪੰਜਾਬੀ ਦੇ ਵਿੱਚ ਵੀ ਆ, ਠੀਕ ਆ। ਪੀਡੀਐਫ ਦੇ ਵਿੱਚ ਸਾਰੀ ਥਿਊਰੀ ਜੋ ਥਿਓਰੈਟੀਕਲ ਤੁਹਾਨੂੰ ਪੜ੍ਹਾਇਆ, ਉਸ ਤੋਂ ਬਾਅਦ ਐਮਸੀਕਿਊ ਵੀ ਪੰਜਾਬੀ 'ਚ ਦਿੱਤੇ ਹੋਏ ਆ। ਇਹ ਸਾਰਾ ਕੁਝ ਤੁਹਾਨੂੰ ਆਪਣੀ Nokri Guru ਐਪ ਦੇ ਵਿੱਚ ਮਿਲੇਗਾ। ਪਹਿਲਾਂ ਤਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫਿਰ ਆਪਣੇ ਟੈਲੀਗ੍ਰਾਮ ਜੁਆਇਨ ਕਰੋ Nokri Guru, ਠੀਕ ਆ। ਫਿਰ ਇੱਕ ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਨਾਨਵੇਂ ਨੰਬਰ ਆਪਣਾ, ਉਸ ਨੰਬਰ ਦੇ ਉੱਤੇ ਤੁਸੀਂ ਮੈਸੇਜ ਕਰੋ, ਫਿਰ ਤੁਹਾਨੂੰ ਦੱਸਿਆ ਜਾਏਗਾ ਕਿਵੇਂ ਤੁਸੀਂ ਐਪ ਦੇ ਵਿੱਚ ਇਸ ਐਪ ਪੀਡੀਐਫ ਨੂੰ ਲੈ ਸਕਦੇ ਆ, ਠੀਕ ਆ। ਤੁਹਾਨੂੰ ਸਾਰਾ ਕੁਝ ਪੀਡੀਐਫ ਦੇ ਉੱਤੇ ਮਿਲੇਗਾ, ਠੀਕ ਆ। ਤੇ ਇਹ ਬਹੁਤ ਹੀ ਇੰਪੋਰਟੈਂਟ ਟੌਪਿਕ ਆਪਾਂ ਲੈ ਕੇ ਆ ਰਹੇ ਹਾਂ, ਰੋਜ਼ਾਨਾ ਇਹਨਾਂ ਦੀ ਵੀਡੀਓ ਲੈ ਕੇ ਆ ਰਹੇ ਹਾਂ। ਤੁਸੀਂ ਇਹ ਰੋਜ਼ਾਨਾ ਵੀਡੀਓ ਦੇਖਦੇ ਰਹਿਣਾ, ਠੀਕ ਆ। ਤੁਸੀਂ ਕਿਸੇ ਵੀ ਟਾਈਪ ਦਾ ਪੇਪਰ ਕਲੀਅਰ ਕਰ ਸਕਦੇ ਆ ਜੇ ਤੁਸੀਂ ਸਾਡੇ ਨਾਲ ਇੱਦਾਂ ਤਿਆਰੀ ਕਰਦੇ ਰਹੇ, ਠੀਕ ਆ। ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਬੱਚਿਆਂ ਨੂੰ ਜੋੜੋ ਆਪਣੇ ਚੈਨਲ ਨਾਲ, ਠੀਕ ਆ। ਤੇ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਧੰਨਵਾਦ।